ਖਡੂਰ ਸਾਹਿਬ ਦੀ ਜੇ ਆਪਾਂ ਸੀਟ ਦੀ ਗੱਲ ਕਰੀਏ ਤਾਂ ਉੱਥੇ ਜਦੋਂ ਹੀ ਅੰਮ੍ਰਿਤਪਾਲ ਸਿੰਘ ਦਾ ਨਾਂ ਅਨਾਉਂਸ ਹੋਇਆ, ਇਹ ਸਾਡੀ ਕੌਮ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਹੈਗਾ ਧੱਕਾ ਹੋਇਆ, ਉਸਨੇ ਨੌਜਵਾਨਾਂ ਨੂੰ ਸਿੱਖੀ ਪੰਥ ਵੱਲ ਮੋੜਿਆ ਸੀ ਜਿਹੜੇ ਭਟਕ ਚੁੱਕੇ ਸੀਗੇ, ਚਾਹੇ ਉਹ ਨਸ਼ਿਆਂ ਵੱਲ ਜਾਂ ਮਾੜੇ ਕੰਮਾਂ ਵੱਲ। ਤਾਂ ਜਦੋਂ ਹੀ ਉਹਨਾਂ ਦਾ ਨਾਂ ਜਿਹੜਾ ਹੈਗਾ ਪਰਿਵਾਰ ਨੇ ਜਾਂ ਖੁਦ ਨੇ ਉਹਨਾਂ ਨੇ ਅਨਾਉਂਸ ਕੀਤਾ ਵੀ ਭਾਈ ਅਸੀਂ ਇਲੈਕਸ਼ਨ ਲੜਾਂਗੇ, ਉਹ ਵੇਵ ਇਸ ਤਰੀਕੇ ਨਾਲ ਬਣੀ ਹੈ ਵੀ ਉਹ ਇਸ ਸਪੀਡ 'ਚ ਬਣੀ ਹੈ, ਉਹ ਅਸੀਂ ਸਮਝ ਨਹੀਂ ਸਕੇ ਆਪਾਂ ਪੰਜਾਬ ਵਾਲੇ। ਗੱਲ 99 ਵਾਲੀ ਹੋਈ ਹੈ ਇਹ, ਜਿਵੇਂ 99 'ਚ ਗੱਲ ਹੋਈ ਸੀ ਨਾ ਵੀ ਉਹ ਪੰਥਕ ਲਹਿਰ ਨਾ ਇੱਕ ਦਿਨ ਲਈ ਇੱਕ ਸਟੈਪ ਤੋਂ ਕਿਸੇ ਅੱਗੇ ਪਿੱਛੇ ਕਿਸੇ ਨੂੰ ਨਹੀਂ ਮੁੜੀ, ਉਹ ਸਿੱਧੀ ਅੱਗੇ ਨੂੰ ਜਾ ਰਹੀ। ਤੇ ਰੱਬ ਮੱਤ ਵੀ ਮਾਰ ਦਿੰਦਾ ਇਹੋ ਜਿਹੇ ਕੰਮਾਂ 'ਚ ਕਈਆਂ ਦੀ। ਵਿਰਸਾ ਸਿੰਘ ਵਲਟੋਹਾ ਦੀ ਮੱਤ ਮਾਰਤੀ ਇਸ, ਕਿਉਂਕਿ ਐਡੇ ਵੱਡੇ ਲੀਡਰ ਜਿਨ੍ਹਾਂ ਨੇ ਚੰਮਦੀਆਂ ਚਲਾਈਆਂ ਹੋਣ, ਤੇ ਜਦੋਂ ਉਹਨਾਂ ਨੂੰ ਲੱਗੇ ਵੀ ਸਾਡੇ ਅੱਗੇ ਆ ਕੇ 28-30 ਸਾਲ ਦਾ ਨੌਜਵਾਨ, ਸਾਨੂੰ ਕੋਈ ਪੁੱਛਦਾ ਹੀ ਨਹੀਂ, ਅਸੀਂ ਪਿੰਡਾਂ 'ਚ ਜਾਂਦੇ ਹਾਂ। ਵਲਟੋਹਾ ਸਾਹਿਬ ਨੇ ਆਪਦੇ ਮੂੰਹੋਂ ਸਪੀਚਾਂ ਪਾ ਪਾ ਕੇ ਤੇ ਆਪ ਲੋਕਾਂ ਤੋਂ ਗਾਲਾਂ ਤੇ ਮਾੜੇ ਕਮੈਂਟ ਸੁਣੇ। ਜਦੋਂ ਉਹਨਾਂ ਦੀ ਵੀ ਆਪਦੀ ਚਲੋ ਵਲਟੋਹਾ ਸਾਹਿਬ ਨਾਲ ਵੀ ਮਾੜੀ ਹੋਈ, ਤੇ ਉਦੋਂ ਬਾਅਦ 'ਚ ਉਹਨਾਂ ਨੇ ਕਿਹਾ ਵੀ ਭਾਈ ਪਾਰਟੀ ਲਈ ਮੈਂ ਮਾੜੀਆਂ ਸੁਣ ਰਿਹਾ, ਹੁਣ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੁਸੀਂ ਵੀ ਆਓ, ਤੇ ਬਾਦਲ ਸਾਹਿਬ ਵੀ ਉੱਥੇ ਪਹੁੰਚ ਗਏ, ਉਹ ਵੀ ਆਪਦੀ ਇਨਸਲਟ ਕਰਾ ਕੇ ਆ ਗਏ। ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹ ਉੱਥੇ ਲਗਭਗ ਮੈਨੂੰ ਇਹ ਮੇਰਾ ਮੰਨਣਾ ਹੈ ਵੀ ਇੱਕ ਪਾਸੜ ਸੀਟ ਆ ਉਹ ਅੰਮ੍ਰਿਤਪਾਲ ਸਿੰਘ ਉੱਥੋਂ ਜਿੱਤਿਆ ਹੋਊਗਾ, ਚਾਹੇ ਉਹ ਕੋਈ ਹਿੰਦੂ ਭਰਾ ਹੋਵੇ ਚਾਹੇ ਮੁਸਲਿਮ ਹੋਵੇ, ਤੇ ਬਾਕੀ ਮਾਝੇ 'ਚ ਉੱਥੇ ਬੈਠਾ ਸਾਰਾ ਹੈਗਾ ਸਿੱਖ ਪਰਿਵਾਰ। ਇੱਕ ਪਾਸੇ ਇਹ ਸੀਟ ਅੰਮ੍ਰਿਤਪਾਲ ਸਿੰਘ ਦੀ ਕਲੀਅਰ ਹੋਊਗੀ ਇਹ।